ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਠੰਡ ਬਹੁਤ ਜ਼ਿਆਦਾ ਹੈ, ਧਿਆਨ ਰੱਖਿਓ ਆਪਣਾ ਸਾਰੇ, ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਤੇ ਚਲੋ ਜੀ, ਅੱਜ ਗੁਰਪੁਰਬ ਸੀਗਾ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਗੁਰਪੁਰਬ ਦੀ। ਤੇ ਚਲੋ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਤੇ ਭੈਣਾਂ ਨੂੰ ਇੱਕ ਦੱਸਦੇ ਆਂ ਆਪਾਂ, ਜਾਦੂ ਵਾਲਾ ਕੰਮ ਹੀ ਹੈ, ਬਹੁਤ ਵਧੀਆ ਚੀਜ਼ ਹੈ। ਤੇ ਆਪਾਂ ਉਹੀ ਦੱਸਦੇ ਹੁੰਨੇ ਆ, ਜਿਹੜੇ ਆਪਣੇ ਨਾਲ ਵੀਵਰਸ ਜੁੜੇ ਹੋਏ ਉਹਨਾਂ ਨੂੰ ਪਤਾ ਹੀ ਹੈ, ਆਪਾਂ ਉਹ ਚੀਜ਼ ਹੀ ਦੱਸਦੇ ਹੁੰਨੇ ਆ ਵੀ ਜਿਹੜਾ ਆਪਾਂ ਨੂੰ ਕੁਝ ਫਾਇਦਾ ਹੋਵੇ, ਹਨਾ। ਆਪਾਂ ਇਹ ਨਹੀਂ ਹੈਗਾ ਕਿ ਵੀਡੀਓ ਵੈਸੇ ਹੀ ਬਣਾ ਕੇ ਤੇ ਚਲੋ ਜੀ ਪਾ ਦਿੱਤੀ ਆ। ਆਪਾਂ ਪਹਿਲਾਂ ਦੇਖਦੇ ਆਂ ਵੀ ਇਸ ਚੀਜ਼ ਨਾਲ ਆਪਾਂ ਨੂੰ ਫਾਇਦਾ ਹੁੰਦਾ ਹੈ ਤੇ ਆਪਾਂ ਫੇਰ ਹੀ ਦੱਸਦੇ ਆਂ। ਤੇ ਜਿੰਨਾ ਭੈਣਾਂ ਨੂੰ ਜਾਂ ਕੁੜੀਆਂ ਨੂੰ ਹੁੰਦਾ ਨਾ, ਟੀਨੇਜਰ ਕੁੜੀਆਂ ਨੂੰ ਹੁੰਦਾ ਹੈ ਕਿ ਸਾਡਾ ਪਿੰਕ ਪਿੰਕ ਜਿਹਾ ਫੇਸ ਹੋ ਜਾਵੇ, ਹਨਾ, ਤੇ ਉਹ ਵਾਲੀ ਚੀਜ਼ ਤੁਹਾਨੂੰ ਬਣਾ ਕੇ ਦਿਖਾਉਣੇ ਆ ਕਿ ਤੁਹਾਨੂੰ ਉਹ ਫੇਸ਼ੀਅਲ, ਆਪਾਂ ਇੱਕ ਫੇਸ਼ੀਅਲ ਟਾਈਪ ਹੀ ਆ, ਆਪਣੇ ਫੇਸ ਦੀ ਕਲੀਨਜ਼ਿੰਗ ਵੀ ਹੋ ਜੂਗੀ ਤੇ ਉਹਦੇ ਨਾਲ ਇੱਕ ਫੇਸ਼ੀਅਲ ਵਰਗਾ ਗਲੋ ਆਊਗਾ, ਫੇਸ਼ੀਅਲ ਤੋਂ ਵੀ ਕਈ ਗੁਣੇ ਜ਼ਿਆਦਾ ਵਧੀਆ। ਤੇ ਫੇਸ਼ੀਅਲ ਉਹ ਜਿਹੜਾ ਆਪਾਂ ਘਰੇ ਨਾਰਮਲੀ ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਆਪਾਂ ਉਹਨਾਂ ਨਾਲ ਕਰਦੇ ਆ, ਤੇ ਪਾਰਲਰ ਵਾਲੇ ਫੇਸ਼ੀਅਲ ਦਾ ਤਾਂ ਉਹਦੇ ਨਾਲ ਕੋਈ ਮੁਕਾਬਲਾ ਹੀ ਨਹੀਂ ਹੈ। ਤੇ ਤੁਹਾਨੂੰ ਬਣਾ ਕੇ ਆਪਾਂ ਦਿਖਾਉਣੇ ਆ, ਬਸ ਦੋ ਤਿੰਨ ਚੀਜ਼ਾਂ ਲੱਗਣੀਆਂ। ਤੇ ਇਸ ਟਾਈਮ ਉਹ ਚੀਜ਼ ਵੈਸੇ ਵੀ ਆਮ ਹੀ ਮਿਲ ਰਹੀ ਹੈ ਬਾਜ਼ਾਰ ਦੇ ਵਿੱਚ, ਤੇ ਆਪਾਂ ਕਿਉਂ ਨਾ ਉਹਦਾ ਫਾਇਦਾ ਚੱਕ ਲਈਏ। ਆਹ ਆਪਾਂ ਲੈ ਲਿਆ ਬੀਟ ਰੂਟ, ਜਿਹਨੂੰ ਆਪਾਂ ਚੁਕੰਦਰ ਬੋਲਦੇ ਆ, ਤੇ ਇਹ ਆਪਾਂ ਵਾਸ਼ ਕਰਕੇ ਇਹਨੂੰ ਛਿੱਲ ਲਿਆ ਤੇ ਹੁਣ ਆਪਾਂ ਇਹਨੂੰ ਗ੍ਰੇਟ ਕਰਦੇ ਆ। ਤੇ ਇਹਨੂੰ ਆਪਾਂ ਗ੍ਰੇਟ ਕਰ ਲੈਣਾ। ਗ੍ਰੇਟ ਕਰਕੇ ਤੇ ਫਿਰ ਆਪਾਂ ਇਹਦਾ ਜੂਸ ਕੱਢਣਾ ਹੈ। ਤੇ ਬਹੁਤ ਹੀ ਵਧੀਆ ਚੀਜ਼ ਆ, ਤੁਸੀਂ ਲਗਾਓਗੇ ਨਾ ਤੇ ਤੁਹਾਨੂੰ ਲੱਗੂਗਾ ਕਿ ਇੰਨਾ ਜ਼ਿਆਦਾ ਫਾਇਦਾ ਹੁੰਦਾ ਇਹਦੇ ਨਾਲ। ਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਏ ਜਿਹੜੀਆਂ ਆਪਣੀ ਆਪਾਂ ਜਿਵੇਂ ਖਾਵਾਂਗੇ ਤਾਂ ਆਪਾਂ ਕਹਿ ਦਿੰਦੇ ਆ, ਡਾਕਟਰ ਵੀ ਕਹਿੰਦੇ ਵੀ ਆਪਣੀ ਸਿਹਤ ਵਾਸਤੇ ਬਹੁਤ ਚੰਗੀ ਚੀਜ਼ ਆ। ਤੇ ਜੇ ਤੁਸੀਂ ਇਹਨੂੰ ਖਾਣਾ ਵੀ ਚਾਹੁੰਦੇ ਹੋ, ਤੁਸੀਂ ਵੈਸੇ ਕਈ ਵਾਰੀ ਹੁੰਦਾ ਆਪਾਂ ਨੂੰ ਨਾ ਇਹਦਾ ਟੇਸਟ ਨਹੀਂ ਹੁੰਦਾ ਵਧੀਆ, ਤੇ ਆਪਾਂ ਨੂੰ ਲੱਗਦਾ ਵੀ ਇਹ ਤਾਂ ਨਹੀਂ ਮੈਨੂੰ ਵਧੀਆ ਨਹੀਂ ਲੱਗਦਾ। ਤੁਸੀਂ ਇਦਾਂ ਕਰਨਾ, ਇਹਦੇ ਛੋਟੇ ਛੋਟੇ ਦੋ ਪੀਸ ਕੱਟ ਕੇ ਤੇ ਪਾਣੀ ਦੇ ਵਿੱਚ ਕੰਚ ਦੇ ਗਲਾਸ ਵਿੱਚ ਇਹਨੂੰ ਸਿੱਟ ਦਿਓ ਤੇ ਇਹਨੂੰ ਭਿਉਂ ਕੇ ਰੱਖ ਦਿਓ। ਜੇ ਰਾਤ ਨੂੰ ਭਿਉਂ ਕੇ ਰੱਖਿਆ, ਸਵੇਰ ਪੀ ਲਓ, ਤੇ ਜੇ ਸਵੇਰ ਭਿਉਂਤਾ ਹੈ ਤੇ ਸ਼ਾਮ ਜੇ ਇਹਨੂੰ ਪੀ ਲਓ। ਤੇ ਉਹ ਵੀ ਤੁਹਾਨੂੰ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਖੂਨ ਦੀ ਕਮੀ ਹੁੰਦੀ ਆ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ, ਫਾਇਦਾ ਬਹੁਤ ਕਰਦਾ ਇਹ। ਤੇ ਵੈਸੇ ਵੀ ਆਪਣਾ ਜੇ ਖੂਨ ਪੂਰਾ ਹੋਊਗਾ ਤੇ ਚਿਹਰੇ ਤੇ ਗਲੋ ਹੋਊਗਾ ਨਾ, ਜਦੋਂ ਖੂਨ ਹੀ ਨਾ ਹੋਊਗਾ ਤੇ ਫਿਰ ਚਿਹਰੇ ਤੇ ਗਲੋ ਵੀ ਕਿੱਥੋਂ ਹੋਊਗਾ। ਪਹਿਲੀ ਗੱਲ ਤਾਂ ਆਪਣੇ ਅੰਦਰੋਂ ਸਿਹਤ ਜੇ ਵਧੀਆ ਹੈਗੀ, ਤੰਦਰੁਸਤ ਆ, ਤੇ ਆਟੋਮੈਟਿਕ ਹੀ ਗਲੋ ਆ ਜਾਂਦਾ ਹੈ। ਤੇ ਜਦੋਂ ਆਪਣੇ ਕਮੀਆਂ ਹੋ ਜਾਂਦੀਆਂ ਹਨਾ ਉਮਰ ਦੇ ਹਿਸਾਬ ਦੇ ਨਾਲ, ਭੈਣਾਂ ਦਾ ਕੀ ਹੁੰਦਾ ਹੈ ਕਿ ਪਰਿਵਾਰ ਦਾ ਧਿਆਨ ਵੱਧ ਰੱਖਦੀਆਂ, ਆਪਦਾ ਰੱਖਦੀਆਂ ਨਹੀਂ ਗੀਆਂ, ਤੇ ਉਹਦੇ ਕਰਕੇ ਹੋ ਜਾਂਦਾ ਹੈ ਕਿ ਜਿਵੇਂ ਜਿਵੇਂ ਇਹ ਜ਼ਿਆਦਾ ਹੋਈ ਜਾਂਦੀ, ਕਬੀਲਦਾਰੀ ਤਾਂ ਵਧੀ ਜਾਣੀ ਆ, ਇਹਨੇ ਘਟਣਾ ਤਾਂ ਹੈ ਨਹੀਂਗਾ। ਤੇ ਭੈਣੋ, ਆਪਣੀ ਤਾਂ ਇਹੀ ਸਲਾਹ ਹੈ ਕਿ ਤੁਸੀਂ ਆਪਦਾ ਵੀ ਧਿਆਨ ਜ਼ਰੂਰ ਰੱਖੋ। ਇਹ ਨਹੀਂ ਕਿ ਆਪਾਂ ਕਬੀਲਦਾਰੀ ਵੀ ਤਾਂ ਹੀ ਚੱਕਾਂਗੇ ਜੇ ਆਪਾਂ ਖੁਦ ਵਧੀਆ ਹੋਵਾਂਗੇ। ਤੇ ਆਹ ਆਪਾਂ ਕਰ ਲਿਆ ਏ ਗ੍ਰੇਟ ਥੋੜਾ ਜਿਹਾ। ਆਪਾਂ ਦੇਖ ਲਓ, ਅੱਧਾ ਪੀਸ ਇਹਦਾ ਲਿਆ ਸੀ ਤੇ ਉਹਦੇ ਵਿੱਚੋਂ ਵੀ ਆਪਾਂ ਥੋੜਾ ਜਿਹਾ ਬਚਾ ਲਿਆ। ਇਹਨੂੰ ਆਪਾਂ ਕੀ ਕਰਨਾ ਹੈ? ਆਪਾਂ ਕਿਸੇ ਛਾਨੀ ਦੀ ਮਦਦ ਦੇ ਨਾਲ ਵੀ ਇਹਦਾ ਜੂਸ ਕੱਢ ਸਕਦੇ ਤੇ ਇਹਦਾ ਵੈਸੇ ਵੀ ਨਾ ਇਦਾਂ ਆਪਾਂ ਹੱਥ ਨਾਲ ਇਦਾਂ ਨੱਪ ਕੇ ਵੀ ਇਹ ਬਹੁਤ ਸੌਫਟ ਹੋ ਜਾਂਦਾ ਤੇ ਇਦਾਂ ਆਪਾਂ ਇਹਦਾ ਜੂਸ ਕੱਢ ਸਕਦੇ ਹਾਂ। ਆਹ ਦੇਖੋ ਜੀ, ਆਹ ਦੇਖੋ, ਇਹਦਾ ਜੂਸ ਨਿਕਲਿਆ ਤੇ ਆਪਾਂ ਥੋੜਾ ਜਿਹਾ ਗ੍ਰੇਟ ਕੀਤਾ ਏ, ਕੋਈ ਜ਼ਿਆਦਾ ਨਹੀਂ, ਪੂਰਾ ਵੀ ਨਹੀਂ, ਆਪਾਂ ਅੱਧੇ ਚੋਂ ਵੀ ਅੱਧਾ ਗ੍ਰੇਟ ਕੀਤਾ ਵੀ ਜਿੰਨਾ ਕੁ ਆਪਾਂ ਨੂੰ ਚਾਹੀਦਾ ਏ, ਵੀ ਐਵੇਂ ਆਪਾਂ ਕਿਉਂ ਖਰਾਬ ਨਹੀਂ ਬਾਹਲਾ ਕਰਨਾ। ਤੇ ਇਹਦੇ ਬੀਟਰੂਟ ਦੇ ਪਰੌਂਠੇ ਵੀ ਬਹੁਤ ਟੇਸਟੀ ਬਣਦੇ ਆ ਤੇ ਪਰੌਂਠੇ ਬਣਾ ਕੇ ਖਾਓ। ਪਿਛਲੇ ਸਾਲ ਤਾਂ ਅਸੀਂ ਘਰੇ ਲਾਇਆ ਹੋਇਆ ਸੀ, ਬਹੁਤ ਲੱਗੇ ਸੀ ਸਾਡੇ, ਤੇ ਇਸ ਵਾਰੀ ਨਹੀਂ ਲਾਏ। ਇਹਦਾ ਕੋਈ ਝੰਜਟ ਨਹੀਂ ਗਾ ਕਿ ਇਹਦਾ ਜੂਸ ਕੱਢਣਾ ਔਖਾ ਹੈ, ਬਿਲਕੁਲ ਔਖਾ ਨਹੀਂ ਗਾ। ਇਹਨੂੰ ਆਪਾਂ ਇਦਾਂ ਹੱਥ ਦੇ ਨਾਲ ਹੀ ਇਹਦਾ ਜੂਸ ਕੱਢ ਸਕਦੇ ਹਾਂ। ਆਹ ਦੇਖੋ ਜੀ, ਆਪਾਂ ਨੂੰ ਜਿੰਨਾ ਕੁ ਚਾਹੀਦਾ ਆਪਾਂ ਇੰਨਾ ਕੁ ਜੂਸ ਕੱਢ ਲਿਆ। ਤੇ ਆਹ ਦੇਖੋ ਜੀ, ਆਪਾਂ ਹੱਥਾਂ ਨਾਲ ਕੱਢਿਆ ਸੀ ਤੇ ਹੱਥਾਂ ਨੂੰ ਵੀ ਕਲਰ ਹੋ ਗਿਆ ਇਹਦਾ। ਤੇ ਇੱਕ ਨੈਚੁਰਲ ਕਲਰ ਹੈ। ਤੇ ਆਹ ਆਪਾਂ ਚੌਲਾਂ ਦਾ ਆਟਾ, ਆਹ ਦੇਖੋ ਜੀ, ਇੰਨਾ ਕੁ ਆਪਣੇ ਫੇਸ ਦੇ ਅਕੋਰਡਿੰਗ ਤੁਸੀਂ ਉਨਾ ਕੁ ਲੈ ਸਕਦੇ ਹੋ, ਜ਼ਿਆਦਾ ਨਹੀਂ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਪਾ ਲਿਆ ਚੌਲਾਂ ਦਾ ਆਟਾ। ਤੇ ਆਹ ਆਪਾਂ ਪੇਸਟ ਟਾਈਪ ਜਿਹਾ ਬਣ ਗਿਆ ਤੇ ਹੁਣ ਆਪਾਂ ਤੁਹਾਨੂੰ ਲਗਾ ਕੇ ਦਿਖਾਉਣੇ ਆ। ਇਹਨੂੰ ਆਪਾਂ ਇਦਾਂ ਕਰਕੇ ਤੇ ਤੁਸੀਂ ਦੇਖੋਗੇ ਕਿ ਇੱਕ ਜਾਦੂ ਵਰਗਾ ਹੋ ਗਿਆ, ਬਿਲਕੁਲ ਸਕਿਨ ਸਾਫ਼ ਹੋ ਜੂਗੀ ਤੇ ਪਿੰਕ ਗਲੋ ਆਊਗਾ ਇੱਕਦਮ। ਤੁਹਾਡੀ ਸਕਿਨ ਹੈ ਜਿਹੜੀ, ਤੁਹਾਨੂੰ ਇਦਾਂ ਲੱਗੂ ਇੱਕ ਨੈਚੁਰਲ ਜਿਹਾ ਗਲੋ ਆਊਗਾ, ਪਿੰਕ ਪਿੰਕ, ਬਹੁਤ ਹੀ ਸੋਹਣਾ ਲੱਗੂਗਾ। ਤੇ ਆਪਾਂ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਫਿਰ। ਇਹ ਮੈਂ ਇਦਾਂ ਬੈਠੀ ਹੋਈ, ਆਪਾਂ ਕਿਸੇ ਸ਼ੀਸ਼ੇ ਦੇ ਸਾਹਮਣੇ ਲਗਾਵਾਂਗੇ ਤਾਂ ਜ਼ਿਆਦਾ ਵਧੀਆ। ਤੇ ਮੈਂ ਲਗਾ ਕੇ ਤੁਹਾਨੂੰ ਪੂਰਾ ਤੇ ਫਿਰ ਦਿਖਾਉਂਦੇ ਆ। ਤੇ ਆਪਾਂ ਥੋੜਾ ਥੋੜਾ ਇਹਨੂੰ ਇਦਾਂ ਮਸਾਜ ਕਰਨਾ ਹੈ ਕਿ ਹਲਕੇ ਹੱਥ ਦੇ ਨਾਲ, ਕਿ ਜੋ ਵੀ ਆਪਣੇ ਕੋਈ ਵੀ ਡਸਟ ਵਗੈਰਾ ਹੁੰਦੀ ਆ, ਇਹਦੇ ਨਾਲ ਸਾਰੀ ਕਲੀਨ ਹੋ ਜਾਵੇ। ਜ਼ਿਆਦਾ ਆਪਾਂ ਹਾਰਡਲੀ ਮਸਾਜ ਨਹੀਂ ਕਰਨੀ, ਬਿਲਕੁਲ ਸੌਫਟ ਹੱਥਾਂ ਦੇ ਨਾਲ। ਤੇ ਚਲੋ ਆਪਾਂ ਦਿਖਾਉਂਦੇ ਆ। ਤੇ ਹਾਂਜੀ, ਆਪਾਂ ਦੇਖ ਲਓ ਲਗਾ ਲਿਆ ਇਹਨੂੰ। ਤੇ ਇਹਨੂੰ ਆਪਾਂ ਇਹ ਨਾ ਵੈਸੇ ਆਪਾਂ ਨੂੰ ਜਿਵੇਂ ਆਪਾਂ ਕਿਸ ਕੋਈ ਕੱਪੜਾ ਰੱਖ ਲਓ, ਇਹ ਥੋੜਾ ਥੋੜਾ ਗਿਰਦਾ ਏ ਉੱਪਰ, ਤੇ ਇਦਾਂ ਕਰਕੇ ਆਪਾਂ ਥੋੜਾ ਥੋੜਾ ਇਹਨੂੰ ਇਦਾਂ ਇਦਾਂ ਕਰੀਏ ਨਾ, ਆ ਦੇਖੋ ਜੀ, ਇਦਾਂ ਆਪਦੇ ਆਪ ਉਤਰਦਾ ਏ ਤੇ ਉਹਦੇ ਨਾਲ ਆਪਣੇ ਫੇਸ ਪੂਰੀ ਤਰ੍ਹਾਂ ਕਲੀਨ ਵੀ ਹੋ ਜਾਊਗਾ। ਤੇ ਇਹਨੂੰ ਆਪਾਂ ਕਰਕੇ ਤੇ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਣੇ ਆ ਤੇ ਬਹੁਤ ਸੋਹਣਾ ਰਿਜ਼ਲਟ ਆਊਗਾ। ਤੇ ਆਪ ਇੱਥੇ ਜ਼ਿਆਦਾ ਗਿਰ ਰਿਹਾ, ਇਸ ਕਰਕੇ ਆਪਾਂ ਨਹੀਂ ਤੁਹਾਨੂੰ ਦਿਖਾ ਰਹੇ, ਤੇ ਮੈਂ ਤੁਹਾਨੂੰ ਬਾਅਦ ਵਿੱਚ ਵਾਸ਼ ਕਰਕੇ ਫਿਰ ਦਿਖਾਉਣੀ ਆ। ਤੇ ਤੁਸੀਂ ਬਣਾ ਕੇ ਲਾਇਓ ਤੇ ਫਿਰ ਤੁਸੀਂ ਦੱਸਿਓ ਵੀ ਕਿਵੇਂ ਦਾ ਰਿਜ਼ਲਟ ਰਿਹਾ। ਤੇ ਮੈਂ ਵਾਸ਼ ਕਰਕੇ ਆਉਣੀ ਆ। ਤੇ ਹਾਂਜੀ, ਆਪਾਂ ਕਰਕੇ ਆਏ ਵਾਸ਼ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਗੁੜੀਆ ਵੀਡੀਓ ਬਣਾ ਰਹੀ ਆ ਤੇ ਉਹ ਵੀ ਕਹਿ ਰਹੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ, ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਇਹ ਆਪਾਂ ਜਦੋਂ ਲਾਉਨੇ ਆ ਨਾ, ਤੇ ਉਦੋਂ ਆਪਾਂ ਇਦਾਂ ਦਾ ਰਬ ਕਰਦੇ, ਇੱਕਦਮ ਸੌਫਟ ਸਕਿਨ ਹੋ ਗਈ ਆ। ਵਾਓ, ਸੋ ਨਾਈਸ, ਬਹੁਤ ਜ਼ਿਆਦਾ ਇਹਦਾ ਫਲੱਫੀ ਫਲੱਫੀ ਜੀ ਤੇ ਬਹੁਤ ਜ਼ਿਆਦਾ ਸੌਫਟ ਹੋ ਗਈ ਆ। ਤੇ ਤੁਸੀਂ ਜਦੋਂ ਇਹਨੂੰ ਲਾਓਗੇ ਤੇ ਉਹ ਇਦਾਂ ਨਾ ਆਪਣੇ ਆਪ ਹੀ ਇਦਾਂ ਦਾ ਥੋੜਾ ਥੋੜਾ ਹਲਕਾ ਹਲਕਾ ਇਹਨੂੰ ਮਸਲੋਗੇ ਤੇ ਉਹ ਐ ਪੂਰਾ ਜਿਹੜਾ ਹੈਗਾ ਉਹ ਖੁਦ ਹੀ ਡਿੱਗ ਪੂਗਾ। ਤੇ ਫਿਰ ਇਹਨੂੰ ਠੰਡੇ ਪਾਣੀ ਦੇ ਨਾਲ ਵਾਸ਼ ਕਰ ਲਓ, ਇਹਨੂੰ ਇਦਾਂ ਇਦਾਂ ਕਰਕੇ ਉਤਾਰ ਲਓ ਚੰਗੀ ਤਰ੍ਹਾਂ, ਬਸ ਹਲਕੇ ਹੱਥਾਂ ਦੇ ਨਾਲ, ਤੇ ਫਿਰ ਇਹਨੂੰ ਠੰਡੇ ਪਾਣੀ ਨਾਲ ਵਾਸ਼ ਕਰ ਲਿਓ ਤੇ ਇੰਨਾ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ। ਅਮੇਜ਼ਿੰਗ, ਜਿਵੇਂ ਕਹਿੰਦੇ ਨਾ ਅਮੇਜ਼ਿੰਗ ਵਾਲਾ ਰਿਜ਼ਲਟ ਆ, ਉਹ ਮਿਲੂਗਾ ਤੁਹਾਨੂੰ। ਤੇ ਤੁਸੀਂ ਜ਼ਰੂਰ ਕਰਕੇ ਟਰਾਈ ਕਰਿਓ ਭੈਣੋ, ਦੇਖਿਓ। ਤੇ ਇਹ ਪਾਰਲਰਾਂ ਪੂਲਰਾਂ ਤੇ ਜਾਣਾ ਹੀ ਭੁੱਲ ਜਾਓਗੇ ਜੇ ਤੁਸੀਂ ਆਪਣੇ ਵਾਲੇ ਜਿਹੜੇ ਵੀ ਆਪਾਂ ਦੱਸਦੇ ਆ ਟਿਪਸ, ਜੇ ਤੁਸੀਂ ਇਹ ਫੋਲੋ ਕਰੋਗੇ ਤਾਂ। ਤੇ ਕੋਈ ਜ਼ਿਆਦਾ ਝੰਜਟ ਵਾਲੇ ਨਹੀਂਗੇ, ਬਸ ਪੰਜ ਮਿੰਟਾਂ ਵਾਲਾ ਕੰਮ ਹੀ ਆਪਾਂ ਕਰਦੇ ਆ ਕਿ ਇਹ ਨਾ ਹੋਵੇ ਕਿ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ। ਅੱਜ ਕੱਲ੍ਹ ਟਾਈਮ ਦੀ ਬਹੁਤ ਸ਼ਾਰਟੇਜ ਰਹਿੰਦੀ ਹਰ ਕਿਸੇ ਨੂੰ, ਹਨਾ। ਤੇ ਬਸ ਪੰਜ ਮਿੰਟਾਂ ਦੇ ਵਿੱਚ ਤੁਹਾਨੂੰ ਕਿਤੇ ਪਾਰਲਰ ਦੇ ਵਿੱਚ ਜਾਓਗੇ ਤੇ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਉੱਥੇ, ਹਨਾ। ਪਹਿਲਾਂ ਆਉਣ ਜਾਣ ਤੇ ਟਾਈਮ ਵੇਸਟ ਹੁੰਦਾ, ਬਾਅਦ ਵਿੱਚ ਉੱਥੇ ਜਾ ਕੇ ਕਈ ਵਾਰੀ ਹੁੰਦਾ ਹੈ ਕਿ ਕੋਈ ਅੱਗੇ ਹੋਰ ਬੈਠਾ ਹੁੰਦਾ, ਫਿਰ ਆਪਾਂ ਕਹਿ ਦਿੰਦੇ ਉਹ ਚਲੋ ਤੁਸੀਂ ਦਸ ਮਿੰਟ ਵੇਟ ਕਰ ਲਓ, ਤੇ ਇਦਾਂ ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ। ਤੇ ਇਹਦੇ ਨਾਲ ਤੁਹਾਡੀ ਸਕਿਨ ਸਦਾ ਹੀ ਵਧੀਆ ਰਹੂਗੀ, ਕਦੇ ਵੀ ਸਕਿਨ ਖਰਾਬ ਨਹੀਂ ਹੋਊਗੀ। ਤੇ ਤੁਸੀਂ ਜ਼ਰੂਰ ਕਰਕੇ ਟਰਾਈ ਕਰਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਰਿਜ਼ਲਟ ਕਿੱਦਾਂ ਲੱਗਿਆ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਓਕੇ ਜੀ, ਧੰਨਵਾਦ।